ਓਕੇ, ਚਲੋ ਦੂਜੇ ਨੰਬਰ ਤੇ ਐਚ ਐਫ।
ਬਾਕੀ ਦੁੱਧ ਇਹਨਾਂ ਦਾ ਮੱਝਾਂ ਵਰਗਾ ਹੁੰਦਾ ਹੈਗਾ।
ਹਾਂ, ਦੁੱਧ।
ਜੇ ਮੱਝਾਂ ਦੇ ਰੇਟ ਨਾਲੋਂ ਅੱਜ ਕੱਲ ਹੁਣ ਗਾਂਆਂ ਵਾਲਾ ਥੋੜਾ ਜਿਵੇਂ ਚੱਲ ਰਿਹਾ ਹੈਗਾ।
ਹਾਂ, ਕਿਉਂਕਿ
ਵੀ ਮੱਝ ਹੁਣ ਲੱਖ ਤੋਂ ਬਾਹਰ ਮਿਲਦੀ ਹੈ, ਗਾਂ ਦਾ ਜਿਹੜਾ ਸਾਫ ਸਿਰ ਦੁੱਧ ਓਨਾ ਹੀ ਕੱਢੂਗੀ, ਮੱਝ ਵਾਲਾ ਦੁੱਧ ਹੀ ਹੋਊਗਾ ਇਹਦੇ ਥੱਲੇ।
ਓਕੇ, ਖੜੀ ਹੈ ਜੀ ਮੱਝ।
ਚਵਾਈ ਇੱਕ ਨੰਬਰ ਆ ਜੀ, ਭਾਵੇਂ ਜਵਾਕ ਚੋਈ ਚੱਲੇ, ਪੋਲੀ ਬਹੁਤ ਆ, ਭੂ ਕਰਕੇ ਪੋਲੀ ਹੈ। ਬਾਕੀ ਠੰਡੀ ਸੀਲ ਆ, ਭਾਵੇਂ ਐਂ ਬਹਿ ਜਾਓ ਥੱਲੇ।
ਓਕੇ ਓਕੇ, ਠੀਕ ਹੈ,
ਹਾਂਜੀ ਹਾਂਜੀ, ਲੈ ਠੰਡੀ ਸੀਲ ਫੁੱਲ ਆ ਜੀ, ਭਾਵੇਂ ਬੱਚਾ ਛੱਡੋ ਨਾ ਛੱਡੋ, ਭਾਵੇਂ ਐਂ ਬਹਿ ਜਾਓ ਜਾ ਕੇ ਥੱਲੇ ਉਤਰੇ ਹੋਊਗੀ।
ਠੀਕ ਹੈ, ਓਕੇ ਓਕੇ। ਹੁਣ ਤੀਜੇ ਨੰਬਰ।
ਹਾਂਜੀ ਹਾਂਜੀ
ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਬਾਜਾਖਾਨਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ, ਬਾਈ ਸੁਖਚੈਨ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ ਵੀਰ ਸਿੰਘ ਡੇਅਰੀ ਫਾਰਮ ਦੇ ਵਿੱਚੋਂ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤਿੰਨ ਨਗ ਦਿਖਾਵਾਂਗੇ, ਜਿਹਦੇ ਵਿੱਚੋਂ ਦੋ ਸੱਜਰਾਂ ਨੇ ਤੇ ਇੱਕ ਮਿੱਤਰੋ ਸੂਣ ਵਾਲੀ ਆ। ਪੂਰੀ ਗੱਲਬਾਤ ਬਾਈ ਦੇ ਨਾਲ ਕਰਦੇ ਆ ਤੇ ਕੱਲਾ ਕੱਲਾ ਮਿੱਤਰੋ ਆਪਾਂ ਪਸ਼ੂ ਤੋਰ ਕੇ ਦਿਖਾਵਾਂਗੇ, ਸੋ ਬਣੇ ਰਹੋ ਚੈਨਲ ਦੇ ਨਾਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਜੀ?
ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ, ਤੁਸੀਂ ਦੱਸੋ ਜੀ, ਠੀਕ ਠਾਕ?
ਆਪਣੀ ਦੂਜੀ ਵੀਡੀਓ ਤੁਹਾਡੇ ਘਰੋਂ ਹਨਾ?
ਹਾਂਜੀ ਹਾਂਜੀ ਬਾਈ।
ਠੀਕ ਹੈ। ਅੱਜ ਆਪਣੇ ਕੋਲੇ ਤਿੰਨ ਨਗ ਹੈ
ਹਾਂਜੀ ਹਾਂਜੀ, ਦੋ ਤਾਜ਼ੀਆਂ ਸੀਗੀਆਂ ਤੇ ਇਹ ਹਜੇ ਸੂਣ ਦੇ ਚਾਰ ਪੰਜ ਦਿਨ ਬਾਕੀ ਆ ਜੀ।
ਹਾਂ ਸਾਹੀਵਾਲ ਦੇ।
ਸਾਹੀਵਾਲ ਦੇ।
ਠੀਕ ਹੈ, ਕਿਹੜਾ ਸੂਆ ਹੋਊਗਾ ਹੋਊਗਾ ਜੀ?
ਇਹ ਪਹਿਲਾ ਸੂਆ ਸੂਣੀ ਆ ਜੀ, ਥਣ ਤੁਹਾਨੂੰ ਬਹੁਤ ਚੰਗਾ, ਬਾਕੀ ਠੰਡੀ ਸੀਲ ਹੈ।
ਪਹਿਲਾ ਸੂਆ, ਪਹਿਲਾ ਸੂਆ ਸੂਣੀ ਹੈ।
ਹਾਂਜੀ ਹਾਂਜੀ ਹਾਂਜੀ, ਥਣ ਤੁਹਾਨੂੰ ਬਹੁਤ ਚੰਗਾ, ਮੋਟਾ ਮੋਟਾ ਥਣ ਹੈਗਾ।
ਠੀਕ ਹੈ, ਮੋਟਾ ਥਣ ਮਿੱਤਰੋ ਜੀ, ਥਣ ਦਾ ਸਾਈਜ਼ ਵੀ ਚੰਗਾ ਤੇ ਥਣ ਦੀ ਬਣਤਰ, ਹਵਾਨਾ ਸਾਈਜ਼ ਬਹੁਤ ਚੰਗਾ।
ਹੂੰ ਹੂੰ
ਇਹਨੂੰ ਤੋਰੋ ਜੀ ਫਿਰ, ਇੱਥੇ ਤੋਰ ਦਿਓ ਅੰਦਰ ਅੰਦਰ ਹੀ ਹਨਾ।
ਹਾਂ ਦੇਣੇ ਆ।
ਜਿਹੜੇ ਵੀ ਵੀਰ ਭਰਾ ਨੂੰ ਲੋੜ ਆ ਤਾਂ ਵੀਡੀਓ ਦੇਖੋ ਤੇ ਮਿੱਤਰੋ ਫੋਨ ਕਰੋ। ਹਵਾਨਾ ਬਣਾਉਂਦੀ ਆ ਰਹੀ ਆ, ਸੂਣ ਦੇ ਬਿਲਕੁਲ ਨੇੜੇ ਆ। ਕਿੰਨੇ ਕੁ ਦਿਨ ਲੈ ਜੂ ਜੀ?
ਇਹਦੇ ਹੈ ਚਾਰ ਦਿਨ ਬਾਕੀ ਹੈਗੇ, ਚਾਰ ਪੰਜ ਦਿਨ ਬਾਕੀ ਹੈ।
ਹਾਂਜੀ, ਚਾਰ ਪੰਜ ਦਿਨ ਬਾਕੀ ਹੈ ਤੇ ਸਾਹੀਵਾਲ ਕ੍ਰੋਸ ਹੈ।
ਹਾਂਜੀ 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 ਹਾਂਜੀ,
ਤੇ ਕੀ ਮੁੱਲ ਕਰਤਾ ਜੀ ਇਹਦਾ?
ਇਹਦਾ ਮੁੱਲ ਪੰਤਾਲੀ ਹਜ਼ਾਰ ਰੁਪਏ ਜੀ।
ਪੰਤਾਲੀ ਹਜ਼ਾਰ। ਮਾਨਤਾਨ ਹੋਊ?
ਹਾਂਜੀ, ਮਾਨਤਾਨ ਹੋ ਜੂਗਾ ਜੀ।
ਓਕੇ, ਦੁੱਧ ਕੱਢ ਦੂਗੀ ਤੇਰਾਂ ਚੌਦਾਂ?
ਹਾਂਜੀ ਹਾਂਜੀ, ਇਹਨਾਂ ਦੁੱਧ ਕੱਢ ਦੂਗੀ ਜੀ।
ਓਕੇ, ਚਲੋ ਦੂਜੇ ਨੰਬਰ ਤੇ ਐਚ ਐਫ।
ਬਾਕੀ ਦੁੱਧ ਇਹਨਾਂ ਦਾ ਮੱਝਾਂ ਵਰਗਾ ਹੁੰਦਾ ਹੈਗਾ।
ਹਾਂ, ਦੁੱਧ।
ਜੇ ਮੱਝਾਂ ਦੇ ਰੇਟ ਨਾਲੋਂ ਅੱਜ ਕੱਲ ਹੁਣ ਗਾਂਆਂ ਵਾਲਾ ਥੋੜਾ ਜਿਵੇਂ ਚੱਲ ਰਿਹਾ ਹੈਗਾ।
ਹਾਂ, ਕਿਉਂਕਿ
ਵੀ ਮੱਝ ਹੁਣ ਲੱਖ ਤੋਂ ਬਾਹਰ ਮਿਲਦੀ ਹੈ, ਗਾਂ ਦਾ ਜਿਹੜਾ ਸਾਫ ਸਿਰ ਦੁੱਧ ਓਨਾ ਹੀ ਕੱਢੂਗੀ, ਮੱਝ ਵਾਲਾ ਦੁੱਧ ਹੀ ਹੋਊਗਾ ਇਹਦੇ ਥੱਲੇ।
ਓਕੇ ਓਕੇ ਜੀ। ਦੂਜੇ ਨੰਬਰ ਤੇ ਤਾਜੀ ਸੂਈ ਹੈ ਨਾ।
ਇਹ ਤਾਜ਼ੀ ਸੂਈ ਹੈ ਜੀ ਅਜੇ, ਜੇ ਜੂਰ ਮੁਕੰਮਲ ਹੈ ਇਹਦੀ ਵਧੀਆ ਪਈ ਹੈ।
ਹਵਾਨਾ ਮਿੱਤਰੋ ਬਹੁਤ ਸੋਹਣਾ, ਥਣ ਲੇਵੇ ਦੀ ਸਾਫ ਹੈ।
ਥਣ ਬਾਕੀ ਦਾ ਥਣ ਚਾਰੇ ਗੁੱਲੇ ਵਾਲੇ ਥਣ ਆ ਜੀ ਇਹਦੇ, ਵੇਖੋ ਥਣ, ਥਣ ਸਾਰੇ ਇੱਕੋ ਜਿਹੇ ਆ।
ਤੇ ਬੱਚਾ ਬੱਚਾ ਕੋ ਬੱਚਾ, ਠੀਕ ਹੈ, ਤੋਰੋ ਜੀ ਇਹਨੂੰ।
ਬੱਚਾ ਇਹਦਾ ਬੱਚਾ ਜੀ ਮਗਰ। ਹਾਂਜੀ ਹਾਂਜੀ,
ਸੂਆ ਕਿਹੜਾ ਹੋਊ ਇਹਦਾ?
ਸੂਆ ਜੀ ਮਾਲਕਾਂ ਦੇ ਘਰੋਂ ਦੂਜੇ ਦਾ ਕਹਿ ਕੇ ਲੈ ਲਈ ਜੀ ਆਪਾਂ।
ਠੀਕ ਹੈ,
ਹਾਂਜੀ,
ਲਾਸਟ ਤੀਜਾ ਹੋਊ ਹਨਾ?
ਲਾਟ ਤੀਜਾ ਜੀ। ਹਾਂਜੀ, ਮਾਲਕਾਂ ਦੇ ਮੁਤਾਬਕ, ਮਾਲਕਾਂ ਦੇ ਮੁਤਾਬਕ ਦੂਜਾ ਸੂਆ।
ਠੀਕ ਹੈ। ਸੋ ਕੱਦ ਕਾਠ ਮਿੱਤਰੋ ਚੰਗਾ। ਓਕੇ ਓਕੇ, ਥਣ ਲੇਵੇ ਦੀ ਸਾਫ ਹੈ, ਕੱਦ ਕਾਠ ਚੰਗਾ ਤੇ ਗੁੱਲੇ ਵਾਲਾ ਥਣ ਹੈ ਮੋਟਾ।
ਹਾਂਜੀ,
ਬਸ ਇਧਰ ਹੀ ਬੋਲ ਬਸ, ਮੋੜ
ਮੈਂ ਆ ਜਾਓ ਇੱਕ ਮਿੰਟ।
ਲੰਮੀ ਤੋਰਨੀ ਹੈ।
ਹੂੰ
ਜਿਹੜੇ ਵੀ ਵੀਰ ਭਰਾ ਨੂੰ ਲੋੜ ਹੈ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ।
ਅੱਛਾ,
ਕੱਦ ਕਾਠ ਸਿਹਤ ਚੰਗੀ ਹੈ, ਮੰਗਰ ਬੱਚਾ ਹੈ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਜੀ ਦੂਜਾ ਤੀਜਾ ਦਿਨ ਆ ਜੀ।
ਕਿੰਨਾ ਕੁ ਬੋਲਾ ਹੋਊ?
ਬੋਲਾ ਹੈਗਾ ਜੀ ਇਹਦੇ ਥੱਲੇ ਨੌ ਦਸ ਦੇ ਲਗਭਗ, ਨੌ ਜੀ, ਨੌ ਕਿਲੋ ਮੰਨ ਕੇ ਲਓ।
ਓਕੇ ਓਕੇ, ਨੌ ਕਿਲੋ।
ਹਾਂਜੀ,
ਤੇ ਰੇਟ ਕੀ ਕਰਤਾ ਜੀ?
ਇਹਦਾ ਮੁੱਲ ਸੱਠ ਹਜ਼ਾਰ ਰੁਪਏ।
ਸੱਠ ਹਜ਼ਾਰ, ਠੀਕ ਹੈ। ਸੋ ਉਹਦਾ ਮੁੱਲ ਹੈ ਜੀ ਪੰਤਾਲੀ ਹਜ਼ਾਰ ਸੂਣ ਵਾਲੀ ਦਾ ਤੇ ਤਾਜੀ ਦਾ ਹੈਗਾ ਸੱਠ ਹਜ਼ਾਰ, ਮਗਰ ਬੱਚਾ। ਤੇ ਤੀਜੇ ਨੰਬਰ ਤੇ ਖੜੀ ਹੈ ਜੀ ਮੱਝ।
ਚਵਾਈ ਇੱਕ ਨੰਬਰ ਆ ਜੀ, ਭਾਵੇਂ ਜਵਾਕ ਚੋਈ ਚੱਲੇ, ਪੋਲੀ ਬਹੁਤ ਆ, ਭੂ ਕਰਕੇ ਪੋਲੀ ਹੈ। ਬਾਕੀ ਠੰਡੀ ਸੀਲ ਆ, ਭਾਵੇਂ ਐਂ ਬਹਿ ਜਾਓ ਥੱਲੇ।
ਓਕੇ ਓਕੇ, ਠੀਕ ਹੈ,
ਹਾਂਜੀ ਹਾਂਜੀ, ਲੈ ਠੰਡੀ ਸੀਲ ਫੁੱਲ ਆ ਜੀ, ਭਾਵੇਂ ਬੱਚਾ ਛੱਡੋ ਨਾ ਛੱਡੋ, ਭਾਵੇਂ ਐਂ ਬਹਿ ਜਾਓ ਜਾ ਕੇ ਥੱਲੇ ਉਤਰੇ ਹੋਊਗੀ।
ਠੀਕ ਹੈ, Okay okay. ਹੁਣ ਤੀਜੇ ਨੰਬਰ ਤੇ ਮੱਝ ਖੜੀ ਹੈ ਤਾਜੀ, ਹਨਾ?
ਹਾਂਜੀ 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 ਹਾਂਜੀ।
ਇਹ ਕਦੋਂ ਕੁ ਸੂਈ ਹੈ?
ਇਹਨੂੰ ਇੱਕ ਹਫ਼ਤਾ ਹੋ ਗਿਆ ਜੀ।
ਤੇ ਬੱਚਾ?
ਬੱਚਾ ਇਹਦੇ ਨਾਲ ਕੱਟਾ ਜੀ ਇਹਦੇ ਮਗਰ।
ਓਕੇ, ਸੂਆ ਕਹਿੰਦਾ ਕਿਹੜਾ ਹੋ?
ਹਾਂਜੀ ਹਾਂਜੀ। ਸੂਆ ਜੀ ਮਾਲਕ ਦਾ ਦੂਜਾ ਦਾ ਸੀ, ਆਪਾਂ ਤੀਜਾ ਮੰਨ ਕੇ ਲਈ।
ਤੀਜਾ।
ਹਾਂਜੀ ਹਾਂਜੀ
ਤੀਜੇ ਸੂਏ ਤਾਜੀ ਸੂਈ ਹੈ ਜੀ।
ਹਾਂਜੀ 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 ਹਾਂਜੀ।
ਕੱਦ ਕਾਠ ਸੋਹਣਾ ਹੈ, ਸਿਹਤ ਪੱਖੋਂ ਸੋਹਣੀ ਹੈ, ਥਣ ਲੇਵੇ ਦੀ ਮਿੱਤਰੋ ਸਾਫ਼ ਹੈ।
ਖਾਣ ਪੀਣ ਦੀ ਸ਼ੌਕੀਨ ਆਈ ਫੁੱਲ, ਭਾਵੇਂ ਕੁਛ ਮਰਜ਼ੀ ਪਾਈ ਚੱਲੋ।
ਠੀਕ ਹੈ, ਹੱਕ ਜੀ ਮਾੜਾ। ਠੀਕ ਹੈ,
ਥਾਂ ਤੁਹਾਨੂੰ ਬਹੁਤ ਚੰਗਾ, ਚਵਾਈ ਇਹਦੀ ਵੀ ਗਾਂ ਵਰਗੀ ਚਵਾਈ ਹੈ।
ਓਕੇ ਜੀ, ਓਕੇ।
ਹਾਂਜੀ ਹਾਂਜੀ।
ਤੇ ਇਹਦਾ ਕੀ ਰੇਟ ਕਰਤਾ ਜੀ?
ਇਹਦਾ ਮੁੱਲ ਇੱਕ ਲੱਖ ਵੀਹ ਹਜ਼ਾਰ ਰੁਪਏ।
ਇੱਕ ਲੱਖ ਵੀਹ।
ਹਾਂਜੀ ਹਾਂਜੀ।
ਓਕੇ। ਸੋ ਫਿਰ ਕਹਿੰਦੇ ਵੀ ਚੰਗੀ ਮੱਝ ਹੈ, ਤੇ ਕਿੰਨਾ ਕੁ ਦੁੱਧ ਕੱਢ ਸਕਦੀ ਹੈ ਜੀ ਇਹ?
ਦੁੱਧ ਜੀ ਵਜਨ ਦੇ ਹਿਸਾਬ ਨਾਲ ਤਾਂ ਐਂ ਲੱਗਦਾ ਸੀ ਕਿ ਵੀ ਚੌਦਾਂ ਕਿਲੋ ਦਾ ਦਿਨ ਕੱਢਣਾ ਚਾਹੀਦਾ।
ਤੇ ਠੀਕ ਹੈ,
ਹਾਂਜੀ ਹਾਂਜੀ
ਅੱਗੇ ਸਾਂਭ ਸੰਭਾਲਦੇ ਆ, ਹਨਾ?
ਹਾਂਜੀ। ਬਾਕੀ ਸਾਂਭ ਸੰਭਾਲ ਤੇ ਕਹਿ ਸਕਦੇ ਹਾਂ।
ਠੀਕ ਹੈ। ਵਜਨ ਵਜਨ ਮਿੱਤਰੋ ਚੰਗਾ, ਕੱਦ ਕਾਠ ਵੀ ਚੰਗਾ, ਸਿੰਗਾਂ ਦੀ ਬਣਤਰ ਵੀ ਬਹੁਤ ਸੋਹਣੀ ਹੈ।
ਬਾ ਵਜਨ ਬਹੁਤ ਆ ਜੀ, ਕੱਦ ਬਹੁਤ ਆ, ਵੇਲ ਬਹੁਤ ਆ, ਸਿੰਗ ਬਹੁਤ ਚੰਗਾ ਲੱਗਿਆ ਹੈਗਾ। ਬਾਕੀ ਖਾਣ ਪੀਣ ਦੀ ਬਹੁਤ ਖੁੱਲੀ ਹੈ।
ਠੀਕ ਹੈ, ਮੋੜ ਲਈ।
ਹਾਂਜੀ।
ਸੋ ਅੱਜ ਮਿੱਤਰੋ ਆਪਣੇ ਕੋਲੇ ਕਾਫੀ ਵੀਡੀਓ ਆਉਣਗੀਆਂ ਤੇ ਬਣੇ ਰਹੋ ਆਪਣੇ ਚੈਨਲ ਦੇ ਨਾਲ, ਲਗਾਤਾਰ ਆਪਾਂ ਵੀਡੀਓ ਪਾਵਾਂਗੇ ਜਿਹੜੇ ਭਰਾ ਨੂੰ ਜਿਹੋ ਜਿਹਾ ਪਸ਼ੂ ਦੀ ਲੋੜ ਹੈ।
ਇੱਧਰ ਇੱਧਰ ਇੱਧਰ।
ਤੇ ਇਸ ਤੋਂ ਬਾਅਦ ਆਪਣੀਆਂ ਜਿਹੜੀਆਂ ਵੀਡੀਓ ਆਉਣਗੀਆਂ ਜੀ ਤਲਵੰਡੀ ਵਾਲੀ ਸਾਈਡ, ਕੋਈ ਹੋਰ ਭਰਾ ਉਧਰੋਂ ਵੀਡੀਓ ਬਣਵਾਉਣਾ ਚਾਹੁੰਦਾ ਹੋਵੇ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ ਹੈ। ਮੁੱਲ ਇੱਕ ਲੱਖ ਵੀਹ ਹਜ਼ਾਰ ਹੈ, ਮਗਰ ਕੱਟਾ, ਨੌ ਦਸ ਕਿਲੋ ਬੋਲਾ ਤਿਆਰ ਹੈ, ਥਣ ਲੇਵੇ ਦੀ ਸਾਫ਼ ਹੈ। ਤੇ ਫੋਨ ਨੰਬਰ ਜੀ ਆਪਣਾ
ਮੇਰਾ ਮੋਬਾਈਲ ਨੰਬਰ ਹੈ ਜੀ ਪਚਾਨਵੇਂ ਨੌ ਸੌ ਪੱਚੀ ਜ਼ੀਰੋ ਛੱਤੀ ਪਚਾਨਵੇਂ, ਜ਼ੀਰੋ ਛੱਤੀ ਪਚਾਨਵੇਂ ਪਚਾਨਵੇਂ।
ਪਚਾਨਵੇਂ ਪਚਾਨਵੇਂ ਨੌ ਸੌ ਪੱਚੀ ਜ਼ੀਰੋ ਸੱਤੀ ਪਚਾਨਵੇਂ,
ਦੁਬਾਰਾ ਫੇਰ ਦੇ ਰਿਹਾ, ਪਚਾਨਵੇਂ ਨੌ ਸੌ ਪੱਚੀ ਨੌ ਸੌ ਪੱਚੀ ਜ਼ੀਰੋ ਛੱਤੀ ਪਚਾਨਵੇਂ।
ਪਚਾਨਵੇਂ ਨੌ ਸੌ ਪੱਚੀ ਜ਼ੀਰੋ ਸੱਤੀ ਪਚਾਨਵੇਂ।
ਹਾਂਜੀ ਹਾਂਜੀ
ਸੋ ਜੇਕਰ ਤਿੰਨੇ ਨਗਾਂ ਦੇ ਵਿੱਚੋਂ ਕਿਸੇ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰੋ ਸੰਪਰਕ।
ਹਾਂਜੀ ਹਾਂਜੀ। ਪਿੰਡ ਬਾਜਾਖਾਨਾ, ਜ਼ਿਲ੍ਹਾ ਫਰੀਦਕੋਟ।
ਇਹ ਆਪਣਾ ਜਿੱਥੋਂ ਪੁਲ ਜਾ ਸਟਾਰਟ ਹੁੰਦਾ ਨਾ।
ਹਾਂਜੀ, ਆ ਪੁਲ ਆਪਣੇ ਥੱਲੇ ਢਾਲ ਜਿਹੜੀ ਪੁਲ ਦੀ ਆਪਣੇ ਇੱਥੇ ਉਤਰਦੀ ਹੈ। ਜੇ ਚੌਂਕ ਵੱਲੋਂ ਚੱਲ ਗਏ ਤਾਂ ਸਾਰੀਆਂ ਦੁਕਾਨਾਂ ਖਤਮ ਹੋ ਕੇ ਪਹਿਲਾ ਘਰ ਆਪਣਾ ਹੀ ਆਉਂਦਾ ਗਾ।
ਓਕੇ ਜੀ, ਓਕੇ, ਧੰਨਵਾਦ।
ਹਾਂਜੀ ਹਾਂਜੀ, ਠੀਕ ਹੈ।